ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਨਿਕਲ ਆਏ ਆਂ ਜੀ ਬਾਰਡਰ। ਬਾਰਡਰ ਨਿਕਲ ਕੇ ਤੇ ਅਸੀਂ ਆ ਗਏ ਆਂ ਤਰੀਫ। ਤਰੀਫ ਆ ਕੇ ਅਸੀਂ ਖਾਧੇ ਬ੍ਰੈਡ ਵਾਲੇ ਪਕੌੜੇ ਤੇ ਨਾਲ ਹੀ ਚੱਲ ਪਏ। ਫਿਰ ਹੋ ਗਈ ਰਾਤ। ਰਾਤ ਅਸੀਂ ਮਾਰ ਕੇ ਰਾਈਟ ਤੇ ਸਿੱਧਾ ਹੀ ਪਹੁੰਚ ਗਏ 418 ਵਾਲੇ ਰਾਊਂਡਅਬਾਊਟ ਦੇ ਕੋਲ। ਉੱਥੇ ਅਸੀਂ ਲਾਈਆਂ ਬ੍ਰੇਕਾਂ, ਅੱਗੇ ਪੈ ਗਈ ਨੋ ਐਂਟਰੀ। ਚਲੋ ਜੀ, ਨੋ ਐਂਟਰੀ ਤੋਂ ਬਾਅਦ ਅਸੀਂ ਸਵੇਰੇ ਪਹੁੰਚ ਗਏ ਜੀ ਆਪਣੀ ਲੋਕੇਸ਼ਨ ਦੇ ਉੱਤੇ। ਉਮ ਅਲ ਕੁਵੈਨ ਸੀ ਸਾਡੀ ਲੋਕੇਸ਼ਨ, ਜਿੱਥੇ ਰੰਬਲ ਹੋਣੀ ਸੀ ਖਾਲੀ। ਤੇ ਲਓ ਜੀ, ਇਹ ਆ ਜੀ ਆਪਣੀ ਲੋਕੇਸ਼ਨ। ਆਹ ਰੰਬਲ ਹੁੰਦੀ ਆ ਜੀ।
ਹਾਂਜੀ, ਤੇ ਕਰਾ ਕੇ ਅਸੀਂ ਗੱਡੀਆਂ ਖਾਲੀ, ਲਾਸਟ ਵਾਲੀ ਬੋਰੀ ਚੁਕਾ ਕੇ ਤੇ ਪੇਪਰ ਲੈ ਕੇ ਤੇ ਅਸੀਂ ਲੱਗੇ ਆਂ ਜੀ ਇੱਥੋਂ ਨਿਕਲਣ। ਤੇ ਹੁਣ ਸਾਨੂੰ ਛੁੱਟੀਆਂ ਆ ਜੀ 3-4 ਦਿਨ। ਬਾਹਰ ਨਿਕਲ ਕੇ ਤੇ ਅਸੀਂ ਬਣਾਈ ਚਾਹ, ਨਾਲ ਸੀਗਾ ਵੇਸਣ, ਵੇਸਣ ਖਾ ਕੇ ਚਲੋ ਜੀ ਇੱਧਰੋਂ
ਅੱਜ ਗੱਡੀ ਲਾ ਆਇਆ ਵਿਚਾਰਾ। ਦੋਏ ਨਹੀਂ ਦੁਖੀ ਨਾ ਹੋ।
ਉਮ ਅਲ ਕੁਵੈਨ ਤੋਂ ਅਸੀਂ ਮਾਰ ਕੇ 611 ਲੈਫਟ ਤੇ ਪਹੁੰਚ ਗਏ ਆਂ ਜੀ ਆਪਣੇ ਪਿੰਡ ਨੂੰ। ਆਪਣਾ ਪਿੰਡ ਹੈ ਜੀ ਜਜੀਰਾ, ਰਾਸ ਅਲ ਖੈਮਾ ਦੇ ਵਿੱਚ। ਰਾਸ ਅਲ ਖੈਮਾ ਅਸੀਂ ਪਹੁੰਚ ਚੁੱਕੇ ਆਂ ਜੀ। ਕਾਸ਼ੀਆ ਰਾਊਂਡਅਬਾਊਟ ਟੱਪ ਕੇ ਤੇ ਨਾਲ ਹੀ ਗੱਡੀਆਂ ਘੁਮਾ ਲਈਆਂ ਲੈਫਟ ਵੱਲ ਨੂੰ। ਤੇ ਲੈਫਟ ਦੇ ਬਾਹਰ ਡੱਕ ਕੇ ਗੱਡੀਆਂ ਤੇ ਹੁਣ ਅਸੀਂ ਚੱਲੇ ਘਰ ਨੂੰ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆਂ ਅਗਲੀ ਵੀਡੀਓ 'ਚ।